ਮੈਂ ਜੱਗੀ ਕਰਤਾਰ ਵੀਰ ਨੂੰ ਲੈਣਾ ਥੋੜਾ ਜਿਹਾ ਹਨਾ, ਵੀ ਆਪਾਂ ਉਹਨਾਂ ਨੂੰ ਜੁਆਇਨ ਕਰਾਉਣੇ ਨਾਲ ਹੀ ਹਨਾ, ਤੇ ਜਿਹੜੀਆਂ ਗੱਲਾਂ ਬਾਤਾਂ ਹੋਈਆਂ ਆਪਾਂ ਯਾਰ ਉਹਨਾਂ ਨੂੰ ਕਲੀਅਰ ਕਰੀਏ ਹਨਾ।
ਜੀ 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 ਜੀ
ਉਹ ਵੀ ਨਾ ਸਤਨਾਮ ਵੀਰ ਦੀ ਬਹੁਤ ਰਿਸਪੈਕਟ ਕਰਦਾ ਜੱਗੀ, ਉਹ ਵੀ ਕੋਈ ਐਦਾਂ ਦੀ ਗੱਲ ਨਹੀਂ ਹਨਾ।
ਬਣਦਾ ਬਈ।
ਤੂੰ ਦੇਖ, ਤੂੰ ਛੋਟਾ ਭਰਾ ਹੈ, ਉਹ ਵੱਡਾ ਭਰਾ ਆ ਹੈਨਾ। ਤੇ ਮੈਂ ਚਾਹੁੰਦਾ ਹੀ ਨਹੀਂ ਵੀ ਆਪਾਂ ਆਪਸ ਵਿੱਚ ਕੁਛ ਐਦਾਂ ਦਾ ਇਹਨਾਂ ਨੂੰ ਆਪਾਂ ਕਲੇਸ਼ ਕਰੀਏ ਹਨਾ, ਇਹ ਚੀਜ਼ਾਂ
ਬਿਲਕੁਲ ਬਿਲਕੁਲ। ਬਈ ਹੈ ਉਹ ਨਹੀਂ, ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ ਮੇਰੇ ਵੱਲੋਂ ਕੀ ਹੈ।
ਮੈਂ ਪਹਿਲਾਂ, ਸੌਰੀ ਤੇਰੀ ਗੱਲ ਥੋੜੀ ਵਿੱਚ ਹੈ, ਇਹ ਨਾ ਕੁਝ ਲੋਕਾਂ ਨੇ ਨਾ ਕੱਟ ਕੇ ਜਿਹੜੇ ਪੇਜਾਂ ਵਾਲੇ ਨੇ ਨਾ ਯਾਰ ਵਿਊਜ਼ ਲੈਣ ਲਈ, ਜਿਹੜੇ ਕੁਝ ਕੁ ਪੇਜਾਂ ਵਾਲੇ ਇਦਾਂ ਦੇ ਹੈਗੇ, ਜਿਵੇਂ ਕਈ ਨਾ ਆ ਪੇਜਾਂ ਵਾਲੇ ਮੁੰਡੇ ਨਾ ਆਪਣੀਆਂ ਘਰ ਵਾਲੀਆਂ ਦੇ ਪਿਛਵਾੜੇ ਦਿਖਾ ਦਿਖਾ ਵਿਊ ਲੈਂਦੇ ਨਾ, ਉਹੀ ਹਾਲ ਕਈ ਪੇਜਾਂ ਵਾਲਿਆਂ ਦੇ ਜਿਹੜੇ ਨਾ ਉਹ ਕੱਟ ਕੱਟ ਕੇ ਨਾ ਵੀਡੀਓਜ਼ ਉਹ ਪਾ ਦਿੰਦੇ ਹੈਗੇ ਹਨਾ।
ਮੈਂ
ਵੈਸੇ ਕਰਤਾਰ ਇਦਾਂ ਦਾ ਬੰਦਾ ਹੀ ਹੈ ਨਹੀਂ ਬਾਈ, ਮੈਂ ਨਾ ਕਰਤਾਰ ਨੂੰ ਬਹੁਤ ਟਾਈਮ ਤੋਂ ਜਾਣਦਾ, ਬਹੁਤ ਵਧੀਆ ਬੰਦਾ।
ਮੈਂ ਹਾਂਜੀ, ਮੈਂ ਬਈ ਮਿਲਿਆ ਨਹੀਂ ਹੈਗਾ ਵੀਰੇ ਨੂੰ।
ਹਾਂ, ਬਸ ਤੁਸੀਂ ਤਾਂ ਹੀ ਨਹੀਂ ਜਾਣਦੇ ਸੀ ਨਾ, ਤਾਂ ਕਰਕੇ ਉਹ ਹੋ ਗਿਆ ਥੋੜਾ।
ਬਟ ਤੁਸੀਂ ਮੈਨੂੰ ਸ਼ੁਰੂ ਤੋਂ ਜਾਣਦੇ ਹੀ ਹੋ ਹਨਾ, ਜਦੋਂ ਮੈਨੂੰ ਮੇਰਾ ਕੋਈ ਸੀਨੀਅਰ ਆਰਟਿਸਟ ਮਿਲਦਾ, ਮੈਨੂੰ ਐ ਹੁੰਦਾ ਯਾਰ ਮੈਂ ਇਹਨੂੰ ਕਿਹੜੇ ਹਿਸਾਬ ਨਾਲ ਇੱਜ਼ਤ ਦੇਵਾਂ, ਕਿਹੜੀ ਰਿਸਪੈਕਟ ਦੇਵਾਂ, ਵੀ ਜਿਹੜਾ ਮੈਨੂੰ ਇਹ ਕਹਿਣ ਵੀ ਹਾਂ ਯਾਰ ਸਭ ਤੋਂ ਬਾਅਦ ਇਹ ਆਏ ਨੇ, ਵਧੀਆ ਨੇ।
ਹੂੰ ਨਾ ਚੋਦ ਪਤਾ ਨਹੀਂ ਆ ਕੌਣ ਹੈ ਨਾ ਵਿੱਚ ਲਾ ਕੇ ਬੋਪਰ ਆਏ, ਬੱਸ ਕਰ ਬੱਸ ਕਰ ਨਾ।
ਬਈ ਇਹਨਾਂ ਤੋਂ ਛੱਡ ਦੋ।
ਮੈਨੂੰ ਨਾ ਬਾਈ ਐ ਤੇ ਨਾ ਜਿਹੜੇ ਐ ਭੌਂਕਦੇ ਨਾ ਆ ਕੇ ਕੁੱਤਿਆਂ ਵਾਂਗੂ ਨਾ।
ਬਈ ਬਈ ਥੋੜਾ ਟਾਈਮ ਇਹਨਾਂ ਤੋਂ ਧਿਆਨ ਕੱਢ ਲਓ, ਚੰਗੇ ਵਧੀਆ ਪੋਜ਼ਿਟਿਵ ਚੀਜ਼ਾਂ ਥੋੜ੍ਹੀਆਂ ਜਿਹੀਆਂ ਆਪਾਂ ਕੈਚ ਕਰਾਂਗੇ ਉਹਦੇ ਵਿੱਚੋਂ।
ਮੈਂ ਕਦੇ ਲਾਈਵ ਨਹੀਂ ਹੋਇਆ ਬਾਈ ਸਾਲਾ, ਮੈਂ ਨਾ ਕਦੇ ਕਦੇ ਮੈਂ ਲਾਈਵ ਨਹੀਂ ਹੋਇਆ ਵੀਰੇ ਹਨਾ। ਮੈਂ ਨਾ ਹਰ ਇੱਕ ਦੀ ਰਿਸਪੈਕਟ ਕਰਦਾ ਆ।
ਹੋਣਾ ਹੀ ਨਹੀਂ ਚਾਹੀਦਾ, ਇਹ ਸਭ ਤੋਂ ਵੱਡਾ ਪੰਗਾ ਜੀ।
ਹੋਰ ਠੀਕ ਠਾਕ ਹੋ?
ਹਾਂਜੀ ਹਾਂਜੀ ਵੀਰੇ, ਵਧੀਆ।
ਹਾਂ ਹਾਂ, ਵਧੀਆ ਵਧੀਆ ਵਧੀਆ।
ਚਲੋ ਚਲੋ, ਮੈਂ ਕਿਹਾ ਚੱਲ ਜੱਗੀ ਨਾਲ ਕਰਾ ਦਾਂ ਤੁਹਾਡੀ ਗੱਲ, ਇਹਨੂੰ ਵੀ ਪਤਾ ਨਹੀਂ ਲੱਗਿਆ ਹੈਗਾ।
ਹੋਰ ਸੁਣਾਓ? ਨਹੀਂ ਨਹੀਂ, ਵਧੀਆ। ਕਮਿਊਨੀਕੇਸ਼ਨ ਇੱਕ ਸਾਰੀਆਂ ਚੀਜ਼ਾਂ ਦਾ ਹੱਲ ਹੁੰਦਾ। ਜਦੋਂ ਆਪਾਂ ਦੂਜਿਆਂ ਤੋਂ ਗੱਲਾਂ ਸੁਣੀ ਜਾਂਦੇ ਆ ਜਾਂ ਸੋਸ਼ਲ ਮੀਡੀਆ ਤੇ ਦੇਖੀ ਜਾਂਦੇ ਹਾਂ, ਉਦੋਂ ਗੱਲਾਂ ਵੱਧਦੀਆਂ ਹੀ ਆ।
ਹਾਂ ਹਾਂ, ਬਸ ਉਹੀ ਗੱਲ ਆ ਬਈ, ਇਹ ਪੇਜਾਂ ਵਾਲੇ ਨਾ ਕਈ ਕੁਛ ਕੁ ਪੇਜਾਂ ਵਾਲੇ ਏਦਾਂ ਦੇ ਆ ਬਾਈ ਜਿਹੜੇ ਨਾ ਆਪਦੀ ਰੋਟੀ ਰੋਜੀ ਲਈ ਨਾ, ਆਪਦੇ ਰੋਟੀ ਰੋਜੀ ਦਾ ਕੀ ਕਹਿ ਸਕਦੇ ਇਹਨੂੰ ਹਨਾ, ਉਹਦੇ ਲਈ ਬਾਈ ਦੂਜੇ ਲੋਕਾਂ ਦੀ ਲਾਈਫ ਦੇ ਵਿੱਚ ਭੁਚਾਲ ਮਚਾ ਦਿੰਦੇ ਆ। ਉਹ ਇਹ ਨਹੀਂ ਦੇਖਦੇ ਵੀ ਅਸੀਂ ਆਹ ਚੀਜ਼ ਕੱਟ ਕੇ ਬਣਾ ਕੇ ਪਾ ਰਹੇ ਹਾਂ ਅਸੀਂ ਹਨਾ, ਤੇ ਜਿਹੜੇ ਹੋਰ ਲੋਕ ਨੇ ਉਹਨਾਂ ਦੀ ਲਾਈਫ ਤੇ ਕੀ ਅਸਰ ਪਊਗਾ, ਇਹ ਚੀਜ਼ ਨਹੀਂ ਦੇਖਦੇ ਬਾਈ ਉਹ।
ਮ-
ਯਾਰ ਉਹ ਜਿਹੜੀ ਰੀਲ ਆ ਨਾ, ਜੱਗੀ ਬਾਈ ਤੁਸੀਂ ਦੇਖੀ ਹੋਣੀ, ਉਹ ਜਿਹੜੀ ਰੀਲ ਆ ਨਾ ਉਹ ਬੜੀ ਅਨਕੱਟ ਹੈ ਹਨਾ। ਇਹ ਮੇਰੇ ਨਾਲ ਪਹਿਲੀ ਵਾਰ ਨਹੀਂ ਹੋਇਆ।
ਜੀ
ਜਦੋਂ ਸੋਸ਼ਲ ਮੀਡੀਆ ਨਹੀਂ ਹੁੰਦਾ ਸੀ, ਮੈਂ ਪੀਟੀਸੀ ਤੇ ਇੱਕ ਸ਼ੋਅ ਕਰਦਾ ਸੀ।
ਜੀ
ਪੀਟੀਸੀ ਤੇ ਮਿਸਟਰ ਪੰਜਾਬ ਦੇ ਸ਼ੋਅ ਦੇ ਵਿੱਚ ਨਾ ਇੱਕ ਬੰਦਾ ਆਇਆ, ਮੈਂ ਉਹਨੂੰ ਪੁੱਛਿਆ ਵੀ ਤੈਨੂੰ ਕੀ ਆਉਂਦਾ? ਉਹ ਕਹਿੰਦਾ ਮੈਨੂੰ ਸਿਰਫ ਮੂਲ ਮੰਤਰ ਆਉਂਦਾ ਹਨਾ।
ਜੀ
ਨਹੀਂ, ਕਹਿੰਦਾ ਮੈਨੂੰ ਸਿਰਫ ਜਪਜੀ ਸਾਹਿਬ ਦੀਆਂ 5 ਪੌੜੀਆਂ ਆਉਂਦੀਆਂ ਨੇ, ਮੇਰੇ ਘਰ 'ਚ ਕੁਛ ਨਹੀਂ ਸਿਖਾਇਆ ਜਾਂਦਾ, ਨਾ ਪਾਠ ਹੁੰਦਾ ਨਾ ਹੋਰ ਹੁੰਦਾ।
ਜੀ
ਤੇ ਮੈਂ ਉਹਨੂੰ ਕਹਿਤਾ ਮੈਨੂੰ ਮੂਲ ਮੰਤਰ ਦੱਸ ਦੇ, ਠੀਕ ਹੈ।
ਜੀ।
ਉਹਨੂੰ ਮੂਲ ਮੰਤਰ ਵੀ ਨਹੀਂ ਆਉਂਦਾ ਸੀ। ਮੈਂ ਕਿਹਾ ਯਾਰ ਤੂੰ ਜਮਾਂ ਹੀ ਆ, ਕਾਹਦਾ ਸਿੱਖ ਆ? ਮੈਂ ਉਹਨੂੰ ਥੋੜਾ ਝਿੜਕਤਾ, ਠੀਕ ਹੈ, ਵੀ ਸਿੱਖੋ ਕੁਛ ਬੱਚੇ ਹੋ ਹਨਾ, ਇਸ ਤਰੀਕੇ ਦੇ ਨਾਲ।
ਓਕੇ। ਹੂੰ।
ਉਹਨਾਂ ਨੇ ਇਸ ਤਰੀਕੇ ਨਾਲ ਕੱਟ ਕੇ ਪਾਈ ਵੀ ਕਰਤਾਰ ਚੀਮੇ ਨੇ ਸਰਦਾਰ ਬੰਦੇ ਦੀ ਬੇਇੱਜ਼ਤੀ ਕਰਤੀ, ਪੂਰੀ ਗੱਲ ਨਹੀਂ ਪਾਈ ਹੈਗੀ। ਉਹਦੇ ਚ ਸਾਰੇ ਸਾਡਾ ਨਿਹੰਗ ਜੱਥੇ ਸਾਰੇ ਤੱਤੇ ਹੋ ਗਏ ਤੇ ਮੈਨੂੰ ਫਿਰ ਮੇਰੀ ਕੋਈ ਗਲਤੀ ਨਹੀਂ, ਮੈਨੂੰ ਸੌਰੀ ਕਹਿਣਾ ਪਿਆ। ਪੀਟੀਸੀ ਵਾਲੇ ਕਹਿੰਦੇ ਵੀ ਚਲੋ ਹਨਾ ਕਹਿਣਾ, ਕਿਉਂਕਿ ਚੈਨਲ ਸੀਗਾ ਆਬਵੀਅਸਲੀ ਵੀ ਉਹਨਾਂ ਨੂੰ ਗਲਤੀ ਕਿਸੇ ਨੇ ਕੱਟ ਕੇ ਪਾਤੀ, ਚੈਨਲ ਨੇ ਨਹੀਂ ਕੱਟ ਕੇ ਪਾਈ। ਤੇ ਉਹ ਉਸ ਚੱਕਰ ਦੇ ਵਿੱਚ ਨਾ ਮਿਸਕਮਿਊਨੀਕੇਸ਼ਨ ਹੋ ਜਾਂਦਾ, ਜਦੋਂ ਪੂਰੀ ਗੱਲ ਚੈਨਲ ਨੇ ਦੱਸੀ ਵੀ ਨਹੀਂ ਜੀ ਆਹ ਗੱਲ ਆ, ਫਿਰ ਲੱਗਦਾ।
ਬਾਕੀ ਜੱਗੀ ਮੈਂ ਤੈਨੂੰ ਇੱਕ ਗੱਲ ਦੱਸਦਾ, ਚੱਲ ਹਨਾ, ਵੀਰ ਵਰਗਾ ਬੰਦਾ ਨਾ ਬਣਨਾ ਕਰਤਾਰ ਵਰਗਾ ਬਹੁਤ ਔਖਾ ਹੈ। ਜਿਹੜਾ ਕੁਛ ਇਹ ਦੇਖੀ ਬੈਠਾ ਨਾ, ਜੋ ਚੀਜ਼ਾਂ ਇਹ ਦੇਖੀ ਬੈਠਾ, ਇਹ ਬੰਦਾ ਸੱਚੀ ਧੰਨ ਹੈ ਬਾਈ।
ਜੀ।
ਮੈਂ ਚੱਲ ਇਹਦੀ ਮੈਂ ਪਿੱਠ ਪਿੱਛੇ ਵੀ ਕਹਿਣਾ, ਅੱਜ ਭਰਾ ਸਾਹਮਣੇ ਆ ਹਨਾ, ਇਹਦੇ ਵਰਗਾ ਬੰਦਾ ਬਣਨਾ ਬਹੁਤ ਔਖਾ, ਬਹੁਤ ਘੈਂਟ, ਯਾਰਾਂ ਦਾ ਯਾਰ ਯਾਰ ਸਿਰਾ ਬੰਦਾ ਆ ਬਾਈ ਆਪਣਾ, ਠੀਕ ਹੈ ਨਾ। ਮੈਨੂੰ ਨਾ, ਮੈਂ ਦੇਖ ਤੂੰ ਛੋਟਾ ਭਰਾ ਹੈ, ਮੈਨੂੰ ਨਾ ਜਦੋਂ ਤੂੰ ਬੋਲਿਆ ਮੈਨੂੰ ਤੇਰੇ ਤੇ ਬਹੁਤ ਗੁੱਸਾ ਆਇਆ, ਮੈਨੂੰ ਬਹੁਤ ਗੁੱਸਾ ਆਇਆ ਤੇਰੇ ਤੇ।
ਨਹੀਂ ਬਈ ਜੀ
ਮੈਂ ਕਰਤਾਰ ਨੂੰ ਕਿਹਾ, ਮੈਂ ਕਿਹਾ ਕਿਵੇਂ ਬੋਲੂਗਾ।
ਜੀ।
ਮੈਨੂੰ ਕਰਤਾਰ ਵੀਰ ਨੇ, ਮੈਂ ਤੈਨੂੰ ਰਿਕਾਰਡਿੰਗ ਭੇਜ ਦੂੰ, ਮੇਰੇ ਕੋਲ ਰਿਕਾਰਡਿੰਗ ਵੀ ਹੈ, ਕਹਿੰਦਾ ਛੱਡ ਪਰੇ ਛੋਟਾ ਭਰਾ ਕੋਈ ਨਾ। ਇਹ ਏਦਾਂ ਦਾ ਬੰਦਾ ਯਾਰ।
ਬਈ ਉਹ ਜਿਹੜੀ ਰੀਲ ਸੀਗੀ ਨਾ
ਪਤਾ ਕੀ ਹੈ ਯਾਰ, ਆਹ ਬੋਲੋ।
ਜਿਹੜੀ ਉਹ ਰੀਲ ਸੀਗੀ ਨਾ ਵੀਰੇ,
ਹੂੰ।
ਮੈਨੂੰ ਲੱਗਦਾ ਵੀ ਨਾ ਤੁਹਾਡਾ ਮਾਈਂਡ ਜੇ ਕਿਸੇ ਨੇ ਆਪਦੇ ਵੱਸ ਚ ਕਰਨਾ, ਤੁਹਾਨੂੰ 60-70 ਜਾਣੇ ਇੱਕੇ ਰੀਲ ਭੇਜ ਦੇਣ ਨਾ, ਤੁਸੀਂ ਤੁਹਾਨੂੰ ਹਿੱਲਣ ਜੋਗਾ ਨਹੀਂ ਛੱਡਦੇ ਉਹ ਫਿਰ।
ਨਹੀਂ ਛੱਡਦੇ, ਉਧਰ ਦਿਮਾਗ ਖਰਾਬ ਕਰ ਦਿੰਦੇ ਆ।
ਤੇ ਉਸ ਤੋਂ ਬਾਅਦ ਤੁਹਾਨੂੰ ਨਾਲ ਉਹ ਮੈਸੇਜ ਕਰਨ,
ਹੂੰ।
ਨਾਲ ਤੁਹਾਨੂੰ ਇੰਟਰਵਿਊ ਵਾਲੇ ਬ੍ਰੌਡਕਾਸਟਾਂ ਦੇ ਵੀ ਇੰਸਟਾ ਤੇ ਮਤਲਬ ਮੈਸੇਜ ਆਉਣ, ਤੁਹਾਡਾ ਕੰਟੈਕਟ ਕਰਨ ਬਈ ਤੁਸੀਂ।
ਪਤਾ ਕੀ ਹੈ, ਲੜੇ ਬਣ ਜਾਂਦੇ, ਅੱਧੇ ਕੁ ਉਧਰ ਖੜ ਜਾਂਦੇ, ਅੱਧੇ ਕੁ ਉਧਰ ਖੜ ਜਾਂਦੇ, ਲੜਾਈ ਕਰਾਈ ਜਾਂਦੇ
ਜੀ
ਹਾਂ।
ਕਰਕੇ ਦੋ ਦੋ ਅਕਾਊਂਟ ਬਣਾ ਕੇ ਹਰੇਕ ਨੇ।
ਜੀ ਜੀ ਬਈ। ਬਈ ਮੈਂ ਪਹਿਲੀ ਗੱਲ ਮੈਂ ਇਹ ਆਪਦੇ ਮਤਲਬ ਵੀ ਤੁਸੀਂ ਮੇਰੇ ਸੀਨੀਅਰ ਆਰਟਿਸਟ ਹੋ ਬਈ, ਜੇ ਤੁਸੀਂ ਮੈਨੂੰ ਇਹ ਗਲਤ ਹੋਇਆ ਆਪਣੇ ਦੇ ਵਿੱਚ, ਜੇ ਨਾ ਹੋਇਆ ਹੁੰਦਾ ਬਈ ਆਪਾਂ ਮਿਲਦੇ, ਮੈਨੂੰ ਇਹ ਹੁੰਦਾ ਵੀ ਮੈਂ ਤੁਹਾਨੂੰ ਕਿਵੇਂ ਇੱਜ਼ਤ ਦੇਵਾਂ ਪੂਰੀ ਯਾਰ, ਜਿਹੜੀ ਮੇਰੇ ਤੁਹਾਡੇ ਨਕਸ਼ੇ ਕਦਮਾਂ ਦੇ ਪਿੱਛੇ ਆ ਮੈਂ,
ਹੂੰ।
ਜਿਹੜੇ ਤੁਹਾਡੇ ਕਦਮ ਨੇ ਨਾ ਉਹ।
ਚਲੋ ਵੀਰੇ, ਗਲਤੀਆਂ ਹੋ ਜਾਂਦੀਆਂ ਨੇ। ਮੈਂ ਤੁਹਾਨੂੰ ਦੱਸਦਾ ਜੱਗੀ ਵੀਰੇ, ਪਤਾ ਕੀ ਆ, ਉਹ ਪੂਰੀ ਇੰਟਰਵਿਊ ਜਦੋਂ ਸੁਣਦੇ ਨਾ, ਮੈਂ ਸਤਨਾਮ ਵੀਰ ਬਾਰੇ ਕੋਈ ਗਲਤ ਨਹੀਂ ਗੱਲ ਕਹੀ, ਮੇਰਾ ਵੀ ਦੋਸਤ ਸੀਗਾ ਉਹ, ਮੈਂ ਉਹਦੇ ਬਾਰੇ ਗਲਤ ਗੱਲ ਕਹੀ ਨਹੀਂ, ਮੈਂ ਕਹਿ ਨਹੀਂ ਸਕਦਾ, ਕਿਉਂਕਿ ਉਹ ਨਾ ਇਹ ਗੱਲ ਸੀਗੀ ਸਤਨਾਮ ਵੀਰ ਦੀ ਕਿ ਵੀ ਜਦੋਂ ਗੱਲ ਚੱਲੀ, ਕਿਉਂਕਿ ਉਧਰੋਂ ਘੁੰਮਣ ਬਾਈ ਦੀ ਡੈਥ ਹੋਈ ਤੇ ਮੀਡੀਆ ਮੇਰੇ ਘਰ ਹੀ ਆ ਗਿਆ, ਮੈਂ ਨਹੀਂ ਕਿਤੇ ਗਿਆ, ਮੈਂ ਉਹਨਾਂ ਕੱਪੜਿਆਂ 'ਚ ਬੈਠਾ ਸੀਗਾ।
ਹਾਂ। ਜੀ ਜੀ
ਤੇ ਉਸੇ ਟਾਈਮ ਹੀ ਕਿਉਂਕਿ ਉਹਨਾਂ ਨੇ ਐਜ ਫਿਟਨੈਸ ਦੇਖਿਆ ਵੀ ਅਸੀਂ ਉਸੇ ਪ੍ਰੋਫੈਸ਼ਨ ਨੂੰ ਟਾਰਗੇਟ ਕਰਦੇ ਆ, ਤੇ ਮੈਨੂੰ ਬਹੁਤ ਜ਼ਿਆਦਾ ਅਪਸੈਟ ਸੀ ਮੈਂ ਕਿ ਯਾਰ ਉਹ ਸ਼ੋਲਡਰ ਦਾ ਆਪਰੇਸ਼ਨ ਕਰਾਉਣ ਗਏ, ਕੋਈ ਹਸਪੀਟਲ ਕਿਤੇ ਕੋਈ ਖਬਰ ਨਹੀਂ ਸੀ, ਅਸੀਂ ਅੰਦਾਜ਼ਿਆਂ ਨਾਲ ਹੀ ਖਬਰਾਂ ਦਿੱਤੀਆਂ ਵੀ ਸ਼ੋਲਡਰ ਦਾ ਆਪਰੇਸ਼ਨ ਕੀਤਾ, ਲਾਸ਼ ਆ ਕਿ ਦਿਮਾਗ ਖਰਾਬ ਸੀਗਾ ਨਾ, ਤੇ ਉਹਦੇ ਨਾਲ ਹੀ ਸਤਨਾਮ ਵੀਰ ਦੀ ਗੱਲ ਹੋ ਗਈ ਹਨਾ, ਸਤਨਾਮ ਖੱਟੜੇ ਦੀ।
ਜੀ ਜੀ
ਤੇ ਮੈਂ ਸਿਰਫ ਉਹਦੇ ਵਿੱਚ ਇਹ ਕਿਹਾ ਹੋਇਆ ਪੂਰੀ ਇੰਟਰਵਿਊ 'ਚ ਵੀ ਸਤਨਾਮ ਖਟੜਾ ਸੋਸ਼ਲ ਮੀਡੀਆ ਤੇ ਮਸ਼ਹੂਰ ਸੀ, ਉਹ ਆਮ ਬੰਦਾ ਮਸ਼ਹੂਰ ਨਹੀਂ ਹੋ ਸਕਦਾ, ਉਹਦੇ ਲਈ ਕਰਨਾ ਪੈਂਦਾ ਯਾਰ ਕੁਛ ਨਾ ਕੁਛ। ਮਸ਼ਹੂਰ ਹੋਣਾ ਕੋਈ ਗਲਤ ਗੱਲ ਥੋੜ੍ਹੀ ਅਗਲੇ ਨੇ ਇਹਨੇ ਫੋਲੋਅਰ ਖੱਟੇ ਵੀ ਉਹ ਆਪਣਾ ਸੋਸ਼ਲ ਮੀਡੀਆ ਤੇ ਮਸ਼ਹੂਰ ਸੀ ਪੂਰਾ, ਆਪਣੇ ਕੰਮਾਂ ਕਰਕੇ ਘੁੰਮਣ ਕੰਪੀਟੀਸ਼ਨ ਲੜਦਾ ਸੀ।
ਜੀ
ਠੀਕ ਹੈ।
ਇੱਥੇ ਕੀ ਹੈ, ਇੱਥੇ ਲੋਕਾਂ ਨੂੰ ਸਮਝਾਉਣਾ ਬਣਦਾ ਵੀ ਪ੍ਰੋਫੈਸ਼ਨਲੀ ਤੇ ਇੱਕ ਸ਼ੌਂਕ ਦੇ ਵਿੱਚ ਬਹੁਤ ਵੱਡਾ ਅੰਤਰ ਹੈ।
ਹਾਂ, ਕਿਉਂਕਿ ਉਹ ਫਿਰ ਗੱਲ ਚੱਲ ਪਈ, ਮੈਂ ਗੱਲ ਚੱਲੀ, ਮੈਂ ਕਿਹਾ ਵੀ ਕੋਈ ਲੁਧਿਆਣੇ ਦਾ ਬੰਦਾ ਹੈਗਾ, ਬਾਡੀ ਬਿਲਡਰ ਸੀਗਾ ਯਾਰ ਉਸ ਟਾਈਮ, ਕੋਈ ਲੁਧਿਆਣੇ ਦਾ ਸੀ, ਪ੍ਰੋਫੈਸ਼ਨਲ ਕੰਪੀਟੀਸ਼ਨ ਲੜਦਾ ਸੀ, ਸਪਲੀਮੈਂਟ ਵੇਚਦਾ ਸੀਗਾ।
ਜੀ।
ਤੇ ਜਿਹੜੇ ਗ੍ਰੇ ਮਾਰਕੀਟ ਸਪਲੀਮੈਂਟ ਜੇ ਦਿੰਦੇ ਨੇ, ਉਹ ਮੈਂ ਉਹਨੂੰ ਰੋਕਿਆ ਹਨਾ, ਤੇ ਉਹ ਵੀ ਲੋਕ ਹੋਰ ਪਾਸੇ ਲਾਈ ਜਾਂਦੇ ਆ।
ਜੀ। ਜੀ।
ਚਲੋ ਉਹ ਲੋਕਾਂ ਦੀ ਮਰਜ਼ੀ ਹੈ, ਮੈਂ ਕਿਸੇ ਦਾ ਸਪੈਸੀਫਿਕ ਨਾਮ ਨਹੀਂ ਲਿਆ। ਉਹ ਬੰਦਾ ਵੀ ਸ਼ਾਇਦ ਮਰ ਖੱਪ ਗਿਆ ਹੋਵੇ, ਮੈਨੂੰ ਤਾਂ ਮੁੜ ਕੇ ਉਹ ਵੀ ਨਹੀਂ ਮਿਲਿਆ ਜਿਹੜਾ ਸਪਲੀਮੈਂਟ ਵੇਚਦਾ ਸੀਗਾ ਹਨਾ, ਮੁੜ ਕੇ ਹੈ ਨਹੀਂਗਾ। ਸੋ ਉਹ ਕੀ ਹੈ ਕਿ ਮੈਨੂੰ ਸਤਨਾਮ ਵੀਰ ਨੇ ਦੱਸਿਆ ਵੀ ਆਹ ਬੰਦਾ ਗਲਤ ਸਪਲੀਮੈਂਟ ਵੇਚਦਾ, ਸਟੀਰੋਇਡ ਵੇਚਦਾ, ਠੀਕ ਹੈ।
ਤੇ ਇਸ ਚੀਜ਼ ਨੂੰ ਲੋਕ ਹੋਰ ਪਾਸੇ ਲਾਈ ਜਾਂਦੇ ਨੇ, ਜਿਹਦੀ ਗੱਲ ਲੋਕ ਲਾ ਰਹੇ ਨੇ ਉਹ ਇਕੱਲੇ ਸਪਲੀਮੈਂਟ ਦਿੰਦਾ ਹੈਗਾ, ਉਹ ਕੋਈ ਏਦਾਂ ਦਾ, ਉਹ ਬੰਦੇ ਨੂੰ ਮਿਲ ਕੇ ਦੇਖੋ, ਬੰਦਾ ਇੰਨਾ ਵਧੀਆ ਹੈਗਾ ਬਈ, ਆਮ ਤਾਂ ਦਿੰਦਾ ਵੀ ਨਹੀਂ ਉਹ।
ਗੱਲ ਇੰਨੀ ਕਿ ਹੋਰ ਪਾਸੇ ਉਹ ਤਾਂ ਦੇਖੋ ਤੁਸੀਂ ਸੰਸਾਰ ਵੀਰੇ, ਮੈਂ ਕਿਸੇ ਦਾ ਨਾਂ ਨਹੀਂ ਲਿਆ ਕਿਉਂਕਿ ਮੈਨੂੰ ਨਾਂ ਪਤਾ ਹੀ ਨਹੀਂ, ਤੈਨੂੰ ਦੱਸਾਂ,
ਹੂੰ।
ਉਹ ਲੋਕ ਹੋਰ ਪਾਸੇ ਲਾਈ ਜਾਂਦੇ ਨੇ, ਉਹ ਲੋਕ ਉਹਨੂੰ ਕਹੀ ਜਿਹੜਾ ਤੁਹਾਨੂੰ ਪਤਾ, ਤੁਸੀਂ ਜਾਣਦੇ ਹੋ ਜਿਹਨੂੰ, ਉਹਦਾ ਨਾਂ ਲਈ ਜਾਂਦੇ ਨੇ ਲੋਕ ਬਈ ਉਹ।
ਸਮਝਦੇ ਗੱਲ ਐਵੇਂ।
ਚਲੋ
ਨਹੀਂ ਨਹੀਂ ਯਾਰ, ਮੈਂ ਤਾਂ ਉਹਦਾ ਨਾਂ ਨਹੀਂ ਲਿਆ, ਉਹ ਤਾਂ ਚਲੋ ਵਿਚਾਰਾ ਆਪਣਾ ਰੁਜ਼ਗਾਰ ਚਲਾਉਂਦਾ ਚਲਾਵੇ। ਮੈਂ ਤਾਂ ਉਸ ਟਾਈਮ ਦਾ ਬਾਡੀ ਬਿਲਡਰ ਸੀ, ਹੁਣ ਤਾਂ ਸ਼ਾਇਦ ਉਹ ਕਿਤੇ ਮੈਨੂੰ ਲੱਗਦਾ ਖੇਤੀ ਖੂਤੀ ਕਰਦਾ ਹੋਣਾ ਜਾਂ ਕੁਝ ਕਰਦਾ ਹੋਣਾ, ਸੁਣਦਾ ਹੋਊਗਾ ਬਾਈ ਤੂੰ ਦੱਸ ਦੇ ਕੌਣ ਹੈ, ਜਦੋਂ ਸਤਨਾਮ ਨਾਲ ਸਾਨੂੰ ਮਿਲਿਆ ਸੀਗਾ। ਤੇ ਇਹ ਪੁਰਾਣੀਆਂ ਗੱਲਾਂ ਨੇ, ਸਤਨਾਮ ਵੀਰ ਨੂੰ ਗਏ ਨੂੰ ਦੁਨੀਆ ਤੋਂ ਇੰਨਾ ਟਾਈਮ ਹੋ ਗਿਆ।
ਜੀ।
ਸੋ ਯਾਰ ਵੈਸੇ ਹੀ ਇੱਕ ਸੈਂਸੀਬਲ ਬੰਦਾ, ਸਮਝਦਾਰ ਬੰਦਾ ਇਸ ਦੁਨੀਆ ਤੋਂ ਚਲੇ ਗਏ ਬੰਦੇ ਦੇ ਖਿਲਾਫ ਨਹੀਂ ਬੋਲੂਗਾ, ਠੀਕ ਹੈ ਨਾ।
ਬਈ ਇੱਕ ਨਾ ਤੁਸੀਂ ਸਾਰਿਆਂ ਨੂੰ ਕਹੋ
ਜਿਹੜੀ ਰੂਹ ਚਲੀ ਗਈ ਹੈ ਉਹਦੇ ਬਾਰੇ ਕੀ ਬੋਲਣਾ
ਵੀਰੇ, ਇੱਕ ਨਾ ਤੁਸੀਂ ਸਾਰਿਆਂ ਨੂੰ, ਆਪਾਂ ਸਾਰੇ ਹੱਥ ਬੰਨ ਕੇ ਕਹਿੰਦੇ ਆ ਵੀ ਵਰਿੰਦਰ ਘੁੰਮਣ ਵੀਰਾ ਤੇ ਸਤਨਾਮ ਵੀਰਾ, ਇਹ ਦੋਏ ਭਰਾ ਲੈਜੈਂਡ ਨੇ ਤੇ ਦੋਨਾਂ ਦੀਆਂ ਲਾਈਨਾਂ ਵੱਖਰੀਆਂ ਵੱਖਰੀਆਂ ਸੀ।
ਬਾਈ ਆ ਇੱਕ ਨਾ ਵਿੱਚ ਨਾ ਕਮੈਂਟ ਦੇਖਣਾ ਮੈਨੂੰ ਨਾ, ਮੈਂ ਲਾਈਵ ਪਤਾ ਕਿਉਂ ਨਹੀਂ ਹੁੰਦਾ ਹੁੰਦਾ ਹਨਾ, ਆ ਇੱਕ ਹੈ ਵਿੱਚ ਕੋਈ ਦੀਪ ਕਰਕੇ ਆ ਹਨਾ, ਇਹ ਵਿੱਚ
ਆ। ਮੇਰੇ ਸ਼ੋਅ 'ਚ ਕੈਟੇਗਰੀ ਹੋਈ ਨੇ, ਚੱਲ ਅਸੀਂ ਹੋ ਸਕਦੇ ਹਾਂ ਕਿਸੇ ਹੋਰ।
ਇਹ ਤੁਹਾਡੀ ਇੰਟੈਂਸ਼ਨ ਲੈਣ ਨੂੰ ਕਹਿੰਦਾ, ਤੁਸੀਂ ਇਹਨੂੰ ਇੰਟੈਂਸ਼ਨ ਦੇ ਰਹੇ ਹੋ।
ਬਕਵਾਸ ਕਰੀ ਜਾਂਦਾ ਹੁੰਦਾ। ਮੇਰਾ ਸਾਲਾ ਪਤਾ ਹੁਣ ਜੀ ਕੀ ਕਰਦਾ ਹੈਗਾ ਵੀ ਇਹਦੀ ਆਈਡੀ ਕੱਢਾਂ ਨੂੰ ਲੱਭਾਂ ਕੌਣ ਆ ਇਹ ਹਨਾ, ਇਹਨੂੰ ਨਾਲ ਇਹ ਪੈਰਾਂ 'ਚ ਬੈਠਾ ਹੋਊਗਾ ਫਿਰ ਇਹ, ਜਦ ਮੈਂ ਤਾਂ ਹੀ ਨਹੀਂ ਲਾਈਵ ਹੁੰਦਾ ਹੁੰਦਾ।
ਵੀਰੇ ਫੇਕ ਹੋਣੀ ਇਹ ਫੇਕ ਹੋਣੀ, ਮੈਂ ਕੱਲ ਇੱਕ ਦੋ ਨਾਲ ਪੰਗਾ ਲੈ ਲਿਆ, ਫੇਕ ਸੀ।
ਫੇਕ ਦਾ ਵੀਰੇ ਸਾਰਾ ਕੁਝ ਨਿਕਲਿਆ ਹੋਣਾ ਜੇ ਆਪਾਂ ਹੁਣ ਜੇ ਹੁਣ ਇਹਦੀ ਕੰਪਲੇਂਟ ਕਰ ਦਈਏ ਹਨਾ, ਇਹਦਾ ਸਾਰਾ ਐਡਰੈਸ ਨਿਕਲਿਆ ਹੋਊਗਾ ਬਾਈ। ਉਦੋਂ ਬਾਅਦ ਫਿਰ ਇਹ ਪੈਰਾਂ 'ਚ ਬਹਿੰਦੇ ਨੇ ਇਹ ਲੋਕ।
ਜੀ।
ਇਹ ਜਦੋਂ ਆਪਾਂ ਤਾਂ ਪਿਆਰ ਨਾਲ ਗੱਲ ਕਰ ਰਹੇ ਹਾਂ ਸਾਰਿਆਂ ਨੂੰ, ਬਾਈ ਬਾਈ ਕਰਕੇ ਗੱਲ ਕਰ ਵੀ ਤੂੰ ਕੁੜੀ ਦੇਣੀ ਆ ਤਾਂ
ਜੀ।
ਚੱਲ ਗੁੱਸਾ ਨਾ ਕਰ, ਕੋਈ ਗੱਲ ਨਹੀਂ।
ਭੈਣ ਦਾ ਯਾਰ।
ਉਹ ਇਹੀ ਤਾਂ ਚਾਹੁੰਦੇ ਆ, ਇਹੀ ਤਾਂ ਚਾਹੁੰਦੇ ਆ ਕਿ ਆਪਾਂ, ਤੂੰ ਇੱਕ ਸ਼ਾਂਤ ਬੰਦਾ ਬਣ ਕੇ ਵਿੱਚ ਸਾਡੇ ਗੱਲ ਕਰਨ ਬੈਠੇ ਆ, ਤੂੰ ਭਰਾਵਾ ਤੇਰਾ ਸਮਝੌਤਾ ਕਰਾਉਣ ਲਈ ਮੈਨੂੰ ਨਾ ਬਹਿਣਾ ਪੈ ਜੇ ਕਿਤੇ, ਇਹ ਕਿਸੇ ਹੋਰ ਨਾਲ।
Sorry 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 sorry.